ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਨੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਟਾਈਮ ਸ਼ਾਇਦ 10-11 ਵਜੇ ਦਾ ਸੀਗਾ। ਮੰਮੀ ਤੇ ਮੈਂ ਚਾਹ ਲੱਗੇ ਸੀਗੇ ਪੀਣ। ਨਾਲ ਜੀ ਆਪਣੇ ਐਲੋਵੀਰਾ ਸੁੱਕਣਾ ਪਾਇਆ ਹੋਇਆ ਸੀਗਾ ਕਟਿੰਗ ਕਰਕੇ, ਕਿਉਂਕਿ ਇਹਨੂੰ ਕਟਿੰਗ ਕਰਕੇ ਤਾਂ ਦੋ ਕੁ ਦਿਨ ਹੋ ਗਏ। ਹਾਂਜੀ, 2 ਦਿਨ ਹੋ ਗਏ, ਅੱਜ ਤੀਸਰਾ ਦਿਨ ਸੀਗਾ। ਕਿਉਂਕਿ ਇਹਦਾ ਬਣਾਉਣਾ ਸੀ ਆਪਾਂ ਅਚਾਰ, ਕਿਉਂਕਿ ਜੀ ਜਿਹੜੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀ ਨਾ, ਉਹ ਐਲੋਵੀਰਾ ਦੀ ਵਰਤੋਂ ਜ਼ਿਆਦਾਤਰ ਅਚਾਰ ਪਾ ਕੇ ਹੀ ਕਰਦੀਆਂ ਸੀ, ਕਿਉਂਕਿ ਉਹਨਾਂ ਨੂੰ ਹੋਰ ਮਤਲਬ ਇੰਨੇ ਜ਼ਿਆਦਾ ਤਰੀਕੇ ਆਉਂਦੇ ਨਹੀਂ ਸੀ। ਬਟ ਐਲੋਵੀਰਾ ਆਪਾਂ ਕਹਿੰਦੇ ਹਾਂ ਨਾ, ਉਹ ਕਹਿੰਦੇ ਹੁੰਦੇ ਸੀ ਕੁਮਾਰ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਨਾ ਵੀ ਤੁਸੀਂ ਕਿਤੋਂ ਕਿਤੋਂ ਸੁਣਿਆ। ਹੁਣ ਤਾਂ ਚਲੋ ਹਰ ਕੋਈ ਐਲੋਵੀਰਾ ਕਹਿੰਦਾ ਹੈ ਨਾ, ਕੁਮਾਰ ਕਮੂਰ ਕੋਈ ਕਹਿੰਦਾ ਨਹੀਂ ਹੈਗਾ, ਪਰ ਉਹ ਕੁਮਾਰ ਦਾ ਹੀ ਅਚਾਰ ਕਹਿੰਦੀਆਂ ਹੁੰਦੀਆਂ ਸੀ, ਕੁਮਾਰ ਦਾ ਅਚਾਰ। ਕਿਉਂਕਿ ਜੀ ਇਹਦੇ ਅਚਾਰ ਦੇ ਬਹੁਤ ਜ਼ਿਆਦਾ ਫਾਇਦੇ ਨੇ ਆਪਣੇ ਸਰੀਰ ਲਈ। ਜਿਵੇਂ ਕਈਆਂ ਨੂੰ ਹੈ ਨਾ ਬੈਬਾਦੀ ਵੱਧ ਹੁੰਦੀ ਹੈ ਜਾਂ ਹੱਡ ਗੋਡਿਆਂ 'ਤੇ ਦਰਦ ਹੁੰਦਾ ਰਹਿੰਦਾ ਹੈ ਨਾ, ਹੋਰ ਵੀ ਮਤਲਬ ਕਈ ਤਰ੍ਹਾਂ ਦੀ ਐਵੇਂ ਹੈਗੀ ਆ ਇਹ ਹੈ ਨਾ। ਜਾਂ ਕਈਆਂ ਨੂੰ ਜਿਵੇਂ ਆਪਾਂ ਥੋੜ੍ਹੀ ਜਿਹੀਆਂ ਬੈੜੀਆਂ ਚੀਜ਼ਾਂ ਕਹਿ ਦਿੰਦੇ ਨੇ ਵੀ ਉਹ ਘੱਟ ਖਾ ਸਕਦੇ ਨੇ ਹੈ ਨਾ, ਵੀ ਉਹਨਾਂ ਨੂੰ ਇੱਦਾਂ ਬੈ ਬੂ ਵਗੈਰਾ ਵਧੀਆ ਹੁੰਦੀ ਹੈ। ਜਾਂ ਹੋਰ ਵੀ ਕਹਿੰਦੇ ਵੀ ਹੱਡਾਂ ਦਾ ਵਿੱਚੋਂ ਵੀ ਇਹ ਉਹ ਕਰਦੀਆਂ ਨੇ, ਜਿਵੇਂ ਕਹਿ ਦਿੰਦੇ ਵੀ ਗੰਦਾ ਪਾਣੀ ਸਾਫ਼ ਕਰਦੇ ਜਾਂ ਹੋਰ ਵੀ ਮਤਲਬ ਕਿ ਬਹੁਤ ਚੀਜ਼ਾਂ ਇੱਦਾਂ ਦੀਆਂ ਸੁਣੀਆਂ ਹੋਈਆਂ ਨੇ ਜੀ ਪਿੰਡਾਂ ਦੇ ਵਿੱਚ ਤਾਂ ਆਪਾਂ ਵੀ ਇਹਦੇ ਅਚਾਰ ਦੇ ਬਹੁਤ ਜ਼ਿਆਦਾ ਫਾਇਦੇ ਨੇ। ਪਰ ਜੀ ਹੁਣ ਦੀਆਂ ਮੋਡਰਨ ਹੈ ਨਾ ਲੋਕ ਆ, ਦੁਨੀਆਂਦਾਰੀ ਨੇ ਉਹਨਾਂ ਨੇ ਇਹ ਕਰ ਲਿਆ ਏ ਵੀ ਅਚਾਰ ਬਣਾਉਣੇ ਬੰਦ ਕਰਤੇ ਲੋਕਾਂ ਨੇ, ਬਾਕੀ ਜੀ ਬਹੁਤ ਹੋਰ ਤਰ੍ਹਾਂ ਦੇ ਬਹੁਤ ਕੰਮ ਹੈ ਨਾ ਸ਼ੁਰੂ ਕਰਤੇ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਚੀਜ਼ ਲਗਾਉਣ ਦੇ ਲੱਖਾਂ ਫਾਇਦੇ ਨੇ, ਉਹਦੇ ਖਾਣ ਦੇ ਕਿੰਨਾ ਹੋਣਗੇ। ਖਾਣ ਦੇ ਤਾਂ ਫਿਰ ਓਬਵੀਅਸਲੀ ਗੱਲ ਆ ਨਾ ਵੀ ਕਰੋੜਾਂ ਦੇ ਵਿੱਚ ਫਾਇਦੇ ਨੇ ਹੈ ਨਾ। ਕਿਉਂਕਿ ਜਿਵੇਂ ਡਾਕਟਰ ਵੀ ਆਪਾਂ ਨੂੰ ਦੱਸਦੇ ਨੇ ਨਾ ਵੀ ਆਪਾਂ ਨੂੰ ਅਗਰ ਲਗਾਉਣ ਦੇ ਉੱਪਰ ਲਗਾਉਣ ਨਾਲ ਕੋਈ ਚੀਜ਼ਾਂ ਆਪਾਂ ਨੂੰ 30% ਅਸਰ ਹੁੰਦਾ ਹੈ, ਤਾਂ ਖਾਣ ਨਾਲ ਆਪਾਂ ਨੂੰ 70% ਚੀਜ਼ਾਂ ਦਾ ਅਸਰ ਹੁੰਦਾ ਹੈ ਨਾ ਆਪਣੀ ਬਾਡੀ 'ਤੇ ਵੀ। ਸੋ ਇਸੇ ਕਰਕੇ ਆਪਣੇ ਲਗਾਉਣ ਨਾਲੋਂ ਜ਼ਿਆਦਾ ਖਾਣ ਵੱਲ ਧਿਆਨ ਦਿੱਤਾ ਜਾਵੇ। ਹੁਣ ਜਿਹੜਾ ਮੈਂ ਨਾ ਪੁਰਾਣਾ ਆਪਣੇ ਅਚਾਰ ਬਣਿਆ ਹੋਇਆ ਸੀਗਾ, ਉਹ ਵਾਲਾ ਅਚਾਰ ਮੈਂ ਇੱਕ ਛੋਟੇ ਡੱਬੇ ਦੇ ਵਿੱਚ ਕੱਢਣ ਲੱਗੀ ਸੀਗੀ, ਕਿਉਂਕਿ ਇਹਦਾ ਨਾ ਮਤਲਬ ਸਿਰਕਾ ਪਿਆ ਸੀਗਾ, ਉਹਦੇ ਕਰਕੇ ਫਿਰ ਇਹ ਸੀਗਾ ਵੀ ਜਿਹੜਾ ਉਹ ਸਿਰਕਾ ਉਹਦੇ ਵਿੱਚ ਹੀ ਜਿਹੜਾ ਇਹ ਵਾਲਾ ਅਚਾਰ ਆ ਉਹਨੂੰ ਪਾ ਦਾਂਗੇ। ਕਿਉਂਕਿ ਜੀ ਹੁਣ ਇਹ 3 ਦਿਨ ਦੀ ਧੁੱਪ ਲੱਗ ਗਈ, ਇਹਨੂੰ ਨਾ ਆਪਾਂ ਆਪਣੇ ਘਰੇ ਹੀ ਲਗਾਇਆ ਹੋਇਆ ਏ ਐਲੋਵੀਰਾ। ਪਹਿਲਾਂ ਆਪਾਂ ਮਤਲਬ ਜਿਵੇਂ ਕਿਸੇ ਭਾਂਡੇ ਦੇ ਵਿੱਚ ਲਗਾਇਆ ਹੋਇਆ ਸੀ, ਇਹਨਾਂ ਵਿੱਚੋਂ ਹੀ ਮਤਲਬ ਬਹੁਤ ਸਾਰੀਆਂ ਜੜ੍ਹਾਂ ਨਿਕਲਣ ਲੱਗ ਗਈਆਂ ਸੀਗੀਆਂ। ਫਿਰ ਆਪਾਂ ਬਾਹਰ ਆਪਣੇ ਬਾਹਰਲੇ ਵਿਹੜੇ ਦੇ ਵਿੱਚ ਨਾ ਇੱਕ ਕਿਆਰੀ ਬਣਾ ਕੇ ਲਗਾ ਲਈ ਸੀ, ਕਿਉਂਕਿ ਇਹਦੀ ਕੋਈ ਜ਼ਿਆਦਾ ਸਾਂਭ ਸੰਭਾਲ ਤਾਂ ਹੈ ਨਹੀਂ ਗੀ। ਬਟ ਇਹ ਆ ਵੀ ਜਿਵੇਂ ਆਪਣੇ ਜ਼ਿਆਦਾ ਧੁੱਪਾਂ ਪੈਂਦੀਆਂ ਨੇ, ਗਰਮੀ ਹੁੰਦੀ ਹੈ ਜਦੋਂ ਹੈ ਨਾ, ਉਦੋਂ ਇਹ ਧੁੱਪ ਦੇ ਨਾਲ ਨਾ ਥੋੜ੍ਹਾ ਬਰਾਊਨ ਸ਼ੇਡ 'ਤੇ ਹੋ ਜਾਂਦਾ ਏ। ਅਦਰਵਾਈਜ਼ ਇਹਨੂੰ ਕੁਛ ਨਹੀਂ ਹੁੰਦਾ ਹੈਗਾ, ਬਸ ਸਵਾਹ ਪਾਈ ਚੱਲੋ, ਜਿਵੇਂ ਆਪਣੇ ਚੁੱਲ੍ਹੇ ਦੀ ਸਵਾਹ ਹੁੰਦੀ ਹੈ ਨਾ, ਉਹਦੇ ਨਾਲ ਇਹ ਬਹੁਤ ਜ਼ਿਆਦਾ ਗਰੋਥ ਕਰਦਾ ਏ।
ਹੁਣ ਜਿਸ ਦਿਨ ਦੁਬਾਰਾ ਫੇਰ ਕਟਿੰਗ ਕੀਤੀ ਨਾ, ਫਿਰ ਤੁਹਾਨੂੰ ਦਿਖਾਊਂਗੀ। ਅਤੇ ਜਿਹੜਾ ਪੁਰਾਣਾ ਅਚਾਰ ਬਚਦਾ ਸੀ ਉਹ ਮੈਂ ਕੱਢ ਕੇ ਇੱਕ ਡੱਬੇ ਦੇ ਵਿੱਚ ਪਾ ਲਿਆ ਸੀਗਾ, ਜਿਹੜਾ ਨਵਾਂ ਏ ਉਹ ਹੁਣ ਆਪਾਂ ਪਾਵਾਂਗੇ। ਅਤੇ ਫਿਰ ਇਸ ਤੋਂ ਬਾਅਦ ਹੋ ਗਈ ਸੀ ਜੀ ਆਪਣੀ ਟੀ ਬ੍ਰੇਕ, ਕਿਉਂਕਿ ਅੱਜ ਹੈਗੇ ਸੀ ਕਈ ਕੰਮ ਕਾਰ ਸੀਗੇ ਇੱਦਾਂ ਦੇ ਜਿਹੜੇ ਕਰਨ ਵਾਲੇ ਸੀਗੇ। ਬਸ ਉਸ ਤੋਂ ਬਾਅਦ ਹੁਣ ਮੈਨੂੰ ਇਹ ਸੀਗਾ, ਮੈਂ ਕਿਹਾ ਚੱਲ ਚਾਹ ਬਣਾਉਂਦੀ ਹਾਂ। ਚਾਹ ਬਣਾਉਂਦੇ ਬਣਾਉਂਦੇ ਮੈਂ ਕਿਹਾ ਵੀ ਚੱਲ ਨਾਲੇ ਦੁੱਧ ਗਰਮ ਕਰਨ ਵਾਲਾ ਵੀ ਦੁੱਧ ਗਰਮ ਕਰ ਦਿੰਦੀ ਹਾਂ। ਫਤਿਹ ਲੱਗਿਆ ਸੀ ਇੱਥੇ ਬਰਗਰ ਖਾਣ, ਬਟ ਉਹਨੂੰ ਇਹ ਹੁੰਦਾ ਹੈ ਨਾ, ਜਿਵੇਂ ਕਹਿ ਵੀ ਦਊ ਵੀ ਮੰਮਾ ਤੁਸੀਂ ਖਾਣਾ, ਮੈਂ ਕਹਿੰਦੀ ਨਹੀਂ ਖਾਣਾ, ਪਰ ਉਹਨੇ ਆਪਦੇ ਵਾਲੀ ਚੀਜ਼ ਦੇ ਵਿੱਚੋਂ ਨਾ ਕਹੂਗਾ ਮੰਮਾ ਵਨ ਬਾਈਟ, ਵੀ ਇੱਕ ਵਾਰੀ ਹੈ ਨਾ, ਇੱਕ ਬੁਰਕੀ ਲੈ ਕੇ ਦੇਖ ਲਓ ਹੈ ਨਾ। ਜੇ ਮੈਂ ਕਹੂੰਗੀ ਵੀ ਨਹੀਂ ਲੈਣੀ ਹੈਗੀ, ਕਹੂੰਗਾ ਨਹੀਂ ਤੁਸੀਂ ਖਾ ਕੇ ਦੇਖੋ ਨਾ। ਅਤੇ ਉਰੇ ਵੀ ਪਤਾ ਨਹੀਂ ਮੇਰੇ ਨਾਲ ਕੀ ਗੱਲਾਂ ਕਰਦਾ ਸੀਗਾ। ਹੁਣ ਇਹ ਸੀਗਾ ਵੀ ਨਹੀਂ ਤਾਂ ਚਾਹ ਪੀਂਦੇ ਹਾਂ, ਨਾਲੇ ਕਰਦੇ ਹਾਂ ਸ਼ਾਮ ਦੀ ਤਿਆਰੀ। ਫਿਰ ਮੈਂ ਉਹਨੂੰ ਹੱਸਦੀ, ਮੈਂ ਕਿਹਾ ਫਤਿਹ ਬਰਗਰ ਟੇਸਟੀ ਹੈ ਕੁਝ, ਕਾਫੀ ਦਿਨਾਂ ਤੋਂ ਬਾਅਦ ਜੇ ਆਪਾਂ ਕੋਈ ਚੀਜ਼ ਖਾਂਦੇ ਹਾਂ ਨਾ, ਫਿਰ ਟੇਸਟੀ ਲੱਗਦੀ ਹੈ। ਕਹਿੰਦਾ ਮੰਮਾ ਇੱਕ ਹੋਰ ਲੈ ਸਕਦਾ? ਮੈਂ ਕਿਹਾ ਇਨਪੋਸੀਬਲ ਹੈ ਨਾ, ਇਹ ਨਹੀਂ ਹੋ ਸਕਦਾ ਹੈਗਾ। ਮੈਂ ਉਹਨੂੰ ਇੱਦਾਂ ਹੱਸ ਦਿੰਦੀ, ਮੈਂ ਕਿਹਾ ਨਹੀਂ ਹੋਰ ਨਹੀਂ ਲੈਣਾ ਹੈਗਾ, ਬਸ ਇੱਕੋ ਲੈਣਾ ਸੀਗਾ। ਉਸ ਤੋਂ ਬਾਅਦ ਹੋ ਗਈ ਸੀ ਆਪਣੀ ਸਬਜ਼ੀ ਦੀ ਤਿਆਰੀ, ਕਿਉਂਕਿ ਜਿਹੜੀ ਰਾਤ ਸਬਜ਼ੀ ਬਣਾਈ ਸੀਗੀ ਉਹ ਪਈ ਸੀਗੀ ਹੈ ਨਾ, ਬਟ ਜ਼ਿਆਦਾ ਨਹੀਂ ਸੀ ਵੀ ਥੋੜ੍ਹੀ ਪਈ ਸੀਗੀ, ਜਿਵੇਂ ਥੋੜ੍ਹੀ ਬਚ ਗਈ ਸੀਗੀ ਅਤੇ ਨਾਲ ਫਿਰ ਲੱਗ ਗਏ ਸੀਗੇ। ਕਿਉਂਕਿ ਜੀ ਜਿਵੇਂ ਮੈਂ ਹੋਰ ਸਾਰਿਆਂ ਨੂੰ ਐਡਵਾਈਸ ਦਿੰਦੀ ਹਾਂ ਅਤੇ ਮੈਂ ਖੁਦ ਵੀ ਉਹ ਚੀਜ਼ਾਂ ਦੀ ਵੱਧ ਤੋਂ ਵੱਧ ਕਰਦੀ ਹਾਂ ਹੈ ਨਾ। ਇਸੇ ਲਈ ਫਿਰ ਮੈਂ ਅੱਜ ਕੀਤੀ ਸੀ ਭੁਰਜੀ ਦੀ ਤਿਆਰੀ, ਕਿਉਂਕਿ ਜੀ ਜਿਵੇਂ ਆਪਾਂ ਸਾਗ ਨਹੀਂ ਵੀ ਜ਼ਿਆਦਾਤਰ ਬਣਾ ਹੁੰਦਾ ਨਾ, ਫਿਰ ਭੁਰਜੀ ਬਣਾ ਕੇ ਜ਼ਰੂਰ ਖਾ ਲਿਆ ਕਰੋ, ਕਿਉਂਕਿ ਪਾਲਕ ਦੀ ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਣ ਜਾਂਦੀਆਂ ਨੇ। ਪਰ ਮੈਨੂੰ ਇਹ ਸੀਗਾ ਇੰਨਾ ਮੇਰੇ ਕੋਲ ਜ਼ਿਆਦਾ ਟਾਈਮ ਵੀ ਨਹੀਂ ਸੀ ਲਈ, ਮੈਂ ਕਿਹਾ ਵੀ ਚਲੋ ਕੁਛ ਮੇਰੀ ਨਾ ਜਿਹੜੀ ਸਬਜ਼ੀ ਪਈ ਸੀਗੀ ਉਹ ਤਰੀ ਵਾਲੀ ਸੀਗੀ। ਉਹ ਹੁਣ ਤਾਂ ਮੈਨੂੰ ਯਾਦ ਜਿਹਾ ਨਹੀਂ ਹੈਗਾ ਜੀ ਕੀ ਸੀ, ਬਟ ਇਹ ਸੀਗਾ ਵੀ ਤਰੀ ਵਾਲੀ ਆਲੂ ਮਟਰ ਬਣੇ ਹੋਏ ਸੀਗੇ, ਉਹ ਵਾਲੀ ਬਣੀ ਹੋਈ ਸੀ, ਆਲੂ ਮਟਰ ਕੁਛ ਇੱਦਾਂ ਸੀ, ਆਲੂਆਂ ਦੇ ਵਿੱਚ ਪਾਇਆ ਹੋਇਆ ਸੀਗਾ ਜੀ। ਅਤੇ ਉਹ ਤਰੀ ਵਾਲੀ ਬਣਾਈ ਹੋਈ ਸੀ, ਤਾਂ ਕਰਕੇ ਫਿਰ ਇਹ ਸੀਗਾ ਵੀ ਨਾਲ ਸੁੱਕੀ ਹੋ ਜੂਗੀ ਹੈ ਨਾ, ਫਿਰ ਬਹੁਤ ਟੇਸਟੀ ਲੱਗਦੀ ਹੈ ਸਬਜ਼ੀ। ਫਿਰ ਉਸ ਤੋਂ ਬਾਅਦ ਜੀ ਅਸੀਂ ਚਾਹ ਪੀਤੀ, ਸਬਜ਼ੀ ਦੀ ਤਿਆਰੀ ਕਰਕੇ ਫਿਰ ਉਹ ਕਿਉਂਕਿ ਸ਼ਾਮ ਨੂੰ ਥੋੜ੍ਹਾ ਜਿਹਾ ਕੁਵੇਲਾ ਜਿਹਾ ਹੋ ਜਾਂਦਾ, ਚਾਹ ਪੀਂਦੇ ਪੀਂਦੇ ਫਿਰ ਉਸ ਤੋਂ ਬਾਅਦ ਮੈਂ ਲੱਗ ਗਈ ਸੀ, ਸਬਜ਼ੀ ਦੀ ਕਟਿੰਗ ਕੀਤੀ ਪਈ ਸੀਗੀ, ਇੱਥੇ ਮੈਂ ਤੜਕਾ ਵਗੈਰਾ ਲਾ ਲਿਆ ਸੀ। ਫਿਰ ਮੈਂ ਲੱਗ ਗਈ ਸੀ, ਮੇਰੀਆਂ ਬੱਤੀਆਂ ਵੱਟ ਕੇ ਰੱਖੀਆਂ ਹੋਈਆਂ ਸੀ। ਮੈਨੂੰ ਇਹ ਸੀਗਾ ਕਿਉਂਕਿ ਜੀ ਮੈਂ ਜਿਵੇਂ ਨਾ ਸਰਦੀਆਂ ਦੇ ਵਿੱਚ ਚਾਹੇ ਗਰਮੀਆਂ ਵੀ ਨੇ, ਮੈਂ ਤਾਂ ਬੱਤੀਆਂ ਜਿਵੇਂ ਆਪਾਂ ਸਵੇਰੇ ਨਿਤਨੇਮ ਕਰਦੇ ਹਾਂ ਜੀ, ਬੈਠੇ ਹਾਂ ਹੈ ਨਾ, ਸਿਮਰਨ ਕਰਦੇ ਹਾਂ ਜਦੋਂ, ਫਿਰ ਉਸ ਟਾਈਮ ਨਾ ਮੈਂ ਇੱਦਾਂ ਕਰ ਲੈਂਦੀ ਹੁੰਦੀ ਹਾਂ ਵੀ ਬੱਤੀਆਂ ਵੱਟ ਕੇ ਰੱਖ ਲੈਂਦੀ ਹੁੰਦੀ ਹਾਂ, ਜਾਂ ਫਿਰ ਦਿਨ ਦੇ ਵਿੱਚ ਜਿਵੇਂ ਟਾਈਮ ਹੈਗਾ ਫਿਰ ਉੱਦਾਂ ਵੱਟ ਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਇਹਨਾਂ ਨੂੰ ਇਕੱਠੀਆਂ ਨੂੰ ਨਾ ਘਿਓ ਗਰਮ ਕਰਕੇ ਉਹਦੇ ਵਿੱਚ ਪਿਘਲਾ ਕੇ ਇੱਦਾਂ ਰੱਖ ਦਿੰਦੀ ਹੁੰਦੀ ਹਾਂ ਥੋੜ੍ਹੀ ਜਿਹੀਆਂ ਸਟੈਂਡ ਵਾਂਗ, ਵੀ ਜਿਵੇਂ ਸਟੈਂਡ ਆਪਾਂ ਬਣੀਆਂ ਬਣਾਈਆਂ ਲੈਂਦੇ ਹਾਂ ਰੈਡੀਮੇਡ, ਉਹ ਵਾਲੀ ਚੀਜ਼ ਹੈ ਨਾ, ਫਿਰ ਉੱਦਾਂ ਬਣ ਜਾਂਦੀਆਂ ਨੇ। ਜਿਵੇਂ ਹੁਣ ਮੌਸਮ ਸਰਦੀਆਂ ਦਾ ਹੈ ਨਾ, ਹੁਣ ਤਾਂ ਇਹ ਹੋ ਜਾਂਦਾ ਵੀ ਹੁਣ ਤਾਂ ਇਹ ਘਿਓ ਜੰਮ ਜਾਂਦਾ, ਇਹ ਸਖਤ ਰਹਿੰਦੀਆਂ ਨੇ। ਗਰਮੀਆਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵੀ ਘਿਓ ਪਿਘਲਿਆ ਹੋਇਆ ਹੁੰਦਾ ਨਾ। ਪਰ ਇਹ ਹੁੰਦਾ ਜੀ, ਜਿਵੇਂ ਆਪਾਂ ਕਈ ਵਾਰੀ ਬੱਚੇ ਨੂੰ ਵੀ ਕਹਿੰਦੇ ਨਾ ਵੀ ਜੋਤ ਲਗਾ ਲਓ, ਫਿਰ ਜਿਵੇਂ ਬੱਤੀਆਂ ਆਪਣੀਆਂ ਤਿਆਰ ਕਰਕੇ ਰੱਖੀਆਂ ਹੁੰਦੀਆਂ ਨੇ ਨਾ, ਫਿਰ ਬੱਚਾ ਵੀ ਜੋਤ ਲਗਾ ਲੈਂਦਾ ਹੁੰਦਾ। ਆਹ ਦੇਖੋ, ਮੈਂ ਰੱਖਦੀਆਂ ਸੀ, ਉਹ ਨਾਲ ਦੀ ਨਾਲ ਨਾ ਘਿਓ ਜੰਮਣ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਇੱਕ ਡੱਬੀ ਦੇ ਵਿੱਚ ਪਾ ਦੂੰਗੀ ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ, ਗਾਜਰਾਂ ਮਟਰ ਲੈ ਕੇ ਆਏ ਸੀ, ਲਿਆਂਦੇ ਹੋਏ ਸੀਗੇ, ਅਤੇ ਮੈਂ ਕਿਹਾ ਵੀ ਚਲ ਮਟਰ ਨੇ ਜਿਹੜੇ ਉਹ ਕੱਢ ਕੇ ਰੱਖ ਲੈਂਦੇ ਹਾਂ, ਕਿਉਂਕਿ ਹੁਣ ਤਾਂ ਜੀ ਇਹ ਹੁੰਦਾ ਜਿਵੇਂ ਨਾ ਆਪਣੇ ਹਰੇ ਮਟਰ ਵਗੈਰਾ ਵੀ ਸਟਾਰਟਿੰਗ ਹੋ ਗਈ ਉਹਨਾਂ ਦੀ, ਅਤੇ ਉਹ ਤਕਰੀਬਨ ਲਿਆ ਕੇ ਕੱਢ ਕੇ ਰੱਖੇ ਹੋਏ ਵਧੀਆ ਰਹਿੰਦੇ ਨੇ। ਵੀ ਇਹ ਹੁੰਦਾ ਵੀ ਕਿਉਂਕਿ ਮਟਰਾਂ ਦੇ ਵਿੱਚ ਪਾਉਣ ਦੀ ਕੋਈ ਵੀ ਮਤਲਬ ਸਬਜ਼ੀ ਦੀ ਨਾ ਬਹੁਤ ਸਾਰੀਆਂ ਆਪਸ਼ਨਸ ਮਿਲ ਜਾਂਦੀਆਂ ਨੇ ਆਪਾਂ ਨੂੰ, ਵੀ ਮਟਰ ਪਾ ਕੇ ਆਪਾਂ ਕੋਈ ਵੀ ਚੀਜ਼, ਕੋਈ ਵੀ ਸਬਜ਼ੀ ਬਣਾ ਸਕਦੇ ਹਾਂ ਹੈ ਨਾ, ਵੀ ਕਿੰਨੀਆਂ ਤਰ੍ਹਾਂ ਦੀਆਂ ਬਣ ਜਾਂਦੀਆਂ ਨੇ। ਤਾਂ ਕਰਕੇ ਫਿਰ ਇਹ ਹੁੰਦਾ ਵੀ ਚਲ ਮਟਰ ਨੇ ਪਏ ਵੀ ਵੇਲੇ ਕੁ ਵੇਲੇ ਕਿਤੇ, ਕਿਉਂਕਿ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲ ਮਟਰ ਕੱਢ ਕੇ ਰੱਖ ਲੈਂਦੇ, ਵੀ ਕੱਲ੍ਹ ਨੂੰ ਬਣਾਵਾਂਗੇ ਗਾਜਰ ਮਟਰ ਆਲੂ ਅਤੇ ਵੀ ਉਹ ਸਬਜ਼ੀ ਬਣਾਵਾਂਗੇ। ਫਤਿਹ ਦੇ ਪਾਪਾ ਪਹਿਲਾਂ ਸਲਾਹ ਹੋਈ ਸੀਗੀ ਵੀ ਚਲੋ ਜੀ ਆਪਾਂ ਤਾਂ ਕਰੀਏ ਰੈਸਟ, ਵੀ ਜਿਨ੍ਹਾਂ ਦਾ ਕੰਮ ਉਹ ਆਪੇ ਕਰਨਗੇ। ਫਿਰ ਪਤਾ ਨਹੀਂ ਜਾਂਦੇ ਜਾਂਦੇ ਦਾ ਮਨ ਬਦਲ ਗਿਆ, ਕਿਉਂਕਿ ਫਤਿਹ ਸਟੱਡੀ ਕਰ ਰਿਹਾ ਸੀ ਉਹਦਾ। ਕੁਛ ਉਹਨਾਂ ਨੂੰ ਇਹ ਸੀਗਾ ਵੀ ਹਜੇ ਇਹ ਬੈਠੀ ਮਟਰ ਕੱਢਣ ਲੱਗੀ ਹੋਈ ਆ, ਵੀ ਚੱਲ ਮੈਂ ਵੀ ਥੋੜ੍ਹੀ ਬਹੁਤੀ ਹੈਲਪ ਕਰਾ ਹੀ ਦਿੰਦਾ ਨਾ, ਟਾਈਮ ਵੀ ਨਹੀਂ ਸੀ ਜ਼ਿਆਦਾ ਹੋਇਆ, ਥੋੜ੍ਹਾ ਹੀ ਸੀਗਾ ਹਜੇ। ਬਸ ਉਸ ਤੋਂ ਬਾਅਦ ਮੈਨੂੰ ਇਹ ਸੀ, ਮੈਂ ਕਿਹਾ ਚੱਲ ਉਹ ਕਰਕੇ, ਕਿਉਂਕਿ ਇਹ ਹੋ ਜਾਂਦਾ ਵੀ ਜਿੰਨਾ ਚਿਰ ਬੱਚਾ ਹਜੇ ਕਰਦਾ ਹੈ ਨਾ ਸਟੱਡੀ ਵਗੈਰਾ, ਵੀ ਉਨੇ ਚਿਰ ਚੱਲ ਆਪਦੇ ਵੀ ਕੰਮ ਕਾਰ ਚੱਲਦੇ ਰਹਿਣ, ਫਿਰ ਬੱਚਾ ਕਰੀ ਜਾਂਦਾ ਹੈ ਨਾ। ਅਗਰ ਆਪਾਂ ਰੈਸਟ ਕਰਨ ਲੱਗ ਜਾਂਦੇ ਹਾਂ, ਪੈ ਜਾਂਦੇ ਹਾਂ ਬਿਸਤਰਿਆਂ 'ਚ, ਫਿਰ ਬੱਚੇ ਨੂੰ ਵੀ ਥੋੜ੍ਹਾ ਜਿਹਾ ਇਹ ਹੋ ਜਾਂਦਾ ਹੈ ਨਾ ਵੀ ਸਾਰੇ ਪੈ ਗਏ, ਚੱਲ ਮੈਂ ਵੀ ਬਿਸਤਰੇ 'ਚ ਜਾਵਾਂ। ਫਿਰ ਉਸ ਤੋਂ ਬਾਅਦ ਆਪਾਂ ਕਰ ਲਈ ਸੀਗੀ ਬੈੱਡ ਦੇ ਖੋਲ ਖਲਈਆ, ਕਿਉਂਕਿ ਬੈੱਡ ਦੇ ਵਿੱਚ ਜਿਹੜੇ ਟੇਚੀ ਰੱਖੇ ਹੋਏ ਹੁੰਦੇ ਨੇ ਨਾ, ਮੇਰੀ ਨਾ ਗੁੰਮ ਗਿਆ ਸੀਗਾ ਜੀ ਥੋੜ੍ਹਾ ਜਿਹਾ, ਇੱਕ ਦੋ ਇੱਕ ਚੀਜ਼ ਸੀਗੀ ਉਹ ਗੁੰਮ ਗਈ ਸੀਗੀ। ਬਟ ਉਹਦੇ ਕਰਕੇ ਕੁਛ ਮੈਨੂੰ ਇਹ ਸੀਗਾ, ਮੈਨੂੰ ਨਾ ਜਿਵੇਂ ਸਰਦੀਆਂ ਦੇ ਕੱਪੜੇ ਜਿਹੜੇ ਮੇਰੇ ਕੱਢਣ ਵਾਲੇ ਸੀਗੇ ਨਾ, ਮੈਂ ਉਹ ਲਾਈਨਿੰਗ ਵਗੈਰਾ ਵਾਲੇ ਉਹ ਕੱਢੇ ਨਹੀਂ ਸੀਗੇ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਨਾ ਹੁਣ ਕੱਢ ਕੇ ਵਿੱਚੋਂ ਟੇਚੀ ਵਗੈਰਾ ਨਾ, ਵੀ ਉਹਨਾਂ ਨੂੰ ਰੱਖ ਦਿੰਦੀ ਹਾਂ ਕੱਪੜਿਆਂ ਨੂੰ, ਉਹ ਕੱਢ ਕੇ ਰੱਖ ਕੇ ਵੀ ਸੁਬਾਹ ਉੱਠ ਕੇ ਨਾ ਫਿਰ ਮੈਂ ਇਹ ਕਰ ਦੂੰਗੀ ਵੀ ਇਹਨਾਂ ਦੇ ਵਿੱਚ ਫਿਰ ਮੈਂ ਕੋਟਨ ਦੇ ਬੰਦ ਕਰ ਦਿੰਦੀ, ਕਿਉਂਕਿ ਜੀ ਟੇਚੀ ਨਾ ਕਈ ਨੇ, ਫਿਰ ਉੱਦਾਂ ਜੇ ਰੱਖਦੇ ਹਾਂ ਫਿਰ ਵੀ ਹੈ ਨਾ ਵੀ ਜਗ੍ਹਾ ਤਾਂ ਇਹਨਾਂ ਨੇ ਕਵਰ ਕਰਨੀ ਓ ਕਰਨੀ ਆ। ਉਹਦੇ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਕਿਉਂ ਨਾ ਜਿਵੇਂ ਸਰਦੀਆਂ ਗਰਮੀਆਂ ਵਾਲੇ ਨੇ ਵੀ ਉਹ ਕੱਪੜੇ ਪਾ ਕੇ ਹੀ ਫਿਰ ਇਹਨਾਂ ਨੂੰ ਵਿੱਚ ਰੱਖਿਆ ਜਾਵੇ, ਕਿਉਂਕਿ ਜੇ ਬਾਹਰ ਵੀ ਆਪਾਂ ਰੱਖੀ ਰੱਖਦੇ ਹਾਂ ਨਾ, ਫਿਰ ਗਰਦ ਪਈ ਜਾਂਦੀ ਹੈ ਨਾ, ਫਿਰ ਵੀ ਨਹੀਂ ਚੀਜ਼ ਉੱਦਾਂ ਦੀ ਰਹਿੰਦੀ ਹੈਗੀ। ਕਿਉਂਕਿ ਇਹ ਦੋ ਤਿੰਨ ਮੇਰੇ ਬੈੱਡ ਦੇ ਵਿੱਚ ਰੱਖੇ ਹੁੰਦੇ ਨੇ, ਇੱਕ ਬਾਹਰ ਹੁੰਦਾ ਏ, ਉਹ ਵੀ ਮੈਨੂੰ ਨਾ ਮੈਂ ਐਵੇਂ ਕਰਦੀ ਹੁੰਦੀ ਹਾਂ, ਜਿਵੇਂ ਵੱਡਾ ਲਿਫਾਫਾ ਏ ਕਾਫੀ, ਉਹਦੇ ਵਿੱਚ ਕਵਰ ਕਰਕੇ ਰੱਖਿਆ ਹੋਇਆ ਹੁੰਦਾ ਏ, ਕਿਉਂਕਿ ਉਹਦੇ ਵਿੱਚ ਮੈਂ ਪਾ ਦਿੰਦੀ ਹੁੰਦੀ ਹਾਂ ਜਿਵੇਂ ਸਾਡੀਆਂ ਕੋਟੀਆਂ ਵਗੈਰਾ ਹੁੰਦੀਆਂ ਨੇ, ਜੈਕਟਾਂ, ਉਹ ਰੱਖ ਲੈਂਦੀ ਹੁੰਦੀ ਹਾਂ ਮੰਮੀ ਅਤੇ ਮੇਰੀਆਂ, ਬਸ ਹੋਰ ਨਹੀਂ ਹੁੰਦੀਆਂ ਕਿਸੇ ਦੀਆਂ ਵੀ, ਕਿਉਂਕਿ ਇਹਨਾਂ ਵਾਲੀਆਂ ਤਾਂ ਮੈਂ ਹੈਂਗ ਕੀਤੀਆਂ ਹੁੰਦੀਆਂ ਨੇ। ਚਲੋ ਜੀ ਠੀਕ ਹੈ ਹੁਣ, ਓਕੇ ਬਾਏ।